ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਸ ਤਰ੍ਹਾਂ ਹਾਲ ਚਾਲ ਸਾਰਿਆਂ ਦੇ? ਤੇ ਮੈਂ ਵੀ ਠੀਕ ਹਾਂ। ਤੇ ਮੈਂ ਆਹ ਚਿੱਟੇ ਫੁੱਲਾਂ ਦਾ ਬੂਟਾ ਆ, ਇਹਦੇ ਜਿੰਨੇ ਵੀ ਫੁੱਲ ਸੁੱਕੇ ਨੇ ਜਾਂ ਟਾਹਣੀਆਂ ਵਾਧੂ ਘਾਟੂ ਨੇ, ਉਹ ਮੈਂ ਹੁਣ ਕੱਟਣ ਲੱਗੀ ਹਾਂ। ਇੰਨਾ ਜ਼ਿਆਦਾ ਵੱਡਾ ਹੈ ਨਹੀਂ ਤੇ ਨਾ ਹੀ ਇੰਨਾ ਜ਼ਿਆਦਾ ਕੰਮ ਆ। ਦੇਖਦੇ 5 ਕੁ ਮਿੰਟਾਂ 'ਚ ਸ਼ਾਇਦ ਇਹ ਕੰਮ ਹੋ ਜਾਊਗਾ। ਕੱਟ ਕੇ ਸਾਰਾ ਫਿਰ ਤੁਹਾਨੂੰ ਦਿਖਾਉਂਦੀ ਹਾਂ ਦੁਬਾਰਾ ਇਹਦੀ ਸ਼ਕਲ। ਇਸ ਤਰ੍ਹਾਂ ਮੈਂ ਸੁੱਕੇ ਫੁੱਲ ਜਿੰਨੇ ਵੀ ਹੈਗੇ ਸਾਰੇ ਇਸ ਤਰ੍ਹਾਂ ਕੱਟਦੀ ਹਾਂ। ਛੋਟਾ ਜਿਹਾ ਕਟਰ ਹੈਗਾ, ਕੈਂਚੀ ਨਾਲ ਵੀ ਕੱਟ ਸਕਦੇ ਆ। ਫੁੱਲ ਸੁੱਕੇ ਕੱਟ ਲਏ, ਹੁਣ ਮੈਂ ਲੱਗੀ ਹਾਂ ਜੀ ਇਹਦੀਆਂ ਵਾਧੂ ਘਾਟੂ ਟਾਹਣੀਆਂ ਕੱਟਣ, ਜਿਹੜੀਆਂ ਛੋਟੀਆਂ ਛੋਟੀਆਂ ਪਾਸਿਆਂ ਸਿਆਂ 'ਤੇ ਹੈਗੀਆਂ ਨੇ, ਉਹ ਕੱਟਣ ਲੱਗੀ ਹਾਂ ਜੀ। ਹੁਣ ਮੈਂ ਆਹ ਬੂਟੇ ਦੇ ਜਿੰਨੇ ਸੁੱਕੇ ਫੁੱਲ ਸੀਗੇ ਉਹ ਵੀ ਕੱਟ ਦਿੱਤੇ ਤੇ ਜਿਹੜੀਆਂ ਵਾਧੂ ਘਾਟੂ ਟਾਹਣੀਆਂ ਸੀਗੀਆਂ ਉਹ ਵੀ ਕੱਟ ਦਿੱਤੀਆਂ। ਚਲੋ ਅੱਗੇ ਤੋਂ ਕੋਸ਼ਿਸ਼ ਕੀਤੀ ਕਿ ਸੋਹਣਾ ਲੱਗੇ। ਟਾਹਣੀਆਂ ਤੇ ਸੁੱਕੇ ਫੁੱਲ ਆਪਾਂ ਲਿਫਾਫੇ ਵਿੱਚ ਨਾਲ ਨਾਲ ਪਾਈ ਜਾਂਦੇ ਹਾਂ ਕਿ ਬਾਅਦ 'ਚ ਚੱਕਣੇ ਔਖੇ ਹੋ ਜਾਂਦੇ ਨੇ। ਆਹ ਹੈਗਾ ਜੀ ਸਿਆਂ ਦਾ ਬੂਟਾ, ਪਰ ਇਹਨੂੰ ਸੇ ਸੂਤ ਇੰਨੇ ਨਹੀਂ ਲੱਗਦੇ ਹੈਗੇ। ਵੱਧ ਕੇ ਹੀ ਇਹ ਕੋਠੇ ਜਿੱਡਾ ਹੋ ਗਿਆ, ਜਿਸ ਤਰ੍ਹਾਂ ਸਿਆਣੇ ਕਹਿੰਦੇ ਹੁੰਦੇ ਆ। ਤੇ ਹੁਣ ਮੈਂ ਇਹਦੀਆਂ ਜਿਹੜੀਆਂ ਵਾਧੂ ਘਾਟੂ ਟਾਹਣੀਆਂ ਤੁਸੀਂ ਦੇਖ ਸਕਦੇ ਹੋ ਲਮਕਣ ਡਈਆਂ, ਤੇ ਇਹਨਾਂ ਨੂੰ ਕੱਟਣਾ ਆ ਤੇ ਕੱਟ ਕੇ ਪੱਧਰਾ ਕਰਨਾ ਆ ਤੇ ਫਿਰ ਦੁਬਾਰਾ ਤੁਹਾਨੂੰ ਇਹਦੀ ਸ਼ਕਲ ਦਿਖਾਵਾਂਗੇ ਕਿਸ ਤਰ੍ਹਾਂ ਦਾ ਲੱਗਦਾ ਜੀ। ਚਲੋ ਜੀ, ਹੁਣ ਮੈਂ ਸਿਆਂ ਦੇ ਬੂਟੇ ਦੀ ਵੀ ਕਟਾਈ ਕਰ ਦਿੱਤੀ ਤੇ ਅੱਗੇ ਤੋਂ ਬਹੁਤ ਸੋਹਣਾ ਲੱਗਣ ਡਿਆ। ਜਿੰਨੇ ਜਿੰਨੀਆਂ ਟਾਹਣੀਆਂ ਮੈਂ ਕੱਟ ਸਕਦੀ ਸੀਗੀ ਕੱਟੀਆਂ, ਦੇਖਣ ਨੂੰ ਫੁਹਾਰਾ ਜਿਹਾ ਲੱਗਣ ਡਿਆ। ਤੇ ਉਸ ਤੋਂ ਪਹਿਲਾਂ ਮੈਂ ਇਹਦੀ ਕਟਾਈ ਕੀਤੀ ਸੀਗੀ। ਇਹ ਹੈਗਾ ਲਾਲ ਕੰਡਿਆਂ ਵਾਲਾ ਬੂਟਾ, ਗੁਲਾਬ ਦਾ ਕਹਿ ਸਕਦੇ ਹਾਂ ਤਾਂ ਸਿਆਂ ਦਾ। ਤੇ ਇਸ ਤੋਂ ਬਾਅਦ ਫਿਰ ਇਸ ਤੋਂ ਪਹਿਲਾਂ ਮੈਂ ਛੋਟਾ ਜਿਹਾ ਕੀਤਾ ਕੱਟਿਆ ਤੇ ਉਸ ਤੋਂ ਬਾਅਦ ਫਿਰ ਮੈਂ ਉਹ ਕੱਟਿਆ ਆਹ ਵਾਲਾ। ਆਹ ਹੈਗਾ ਜੀ ਘਰ ਦਾ ਪਿਛਲਾ ਪਾਸਾ। ਤੇ ਆਹ ਜਿਹੜੇ ਫੁੱਲ ਹੈਗੇ ਨੇ, ਦੁਪਹਿਰ ਖਿੜੀ ਤੇ ਖਿੜਦੀ ਦੁਪਹਿਰੇ ਧੁੱਪੇ, ਪਰ ਇਹ ਜਿਹੜੇ ਫੁੱਲ ਹੈਗੇ ਨੇ ਇਹ ਉਦੋਂ ਖਿੜਦੇ ਨੇ ਜਦੋਂ ਸੂਰਜ ਛਿਪ ਜਾਂਦਾ। ਰਾਤ ਨੂੰ ਖਿੜਦੇ, ਸਾਰੀ ਰਾਤ, ਸ਼ਾਮਾਂ ਨੂੰ, ਸਵੇਰੇ ਤੜਕੇ ਜਦੋਂ ਸੂਰਜ ਦਿਸਣ ਲੱਗ ਪੈਂਦਾ, ਉਦੋਂ ਇਹ ਫੁੱਲ ਮੁਰਝਾ ਜਾਂਦੇ। ਹੁਣ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਨਾ ਕੋਈ ਫੁੱਲ ਨਹੀਂ ਹੁੰਦਾ, ਪਰ ਇਹਦੇ ਬੀਅ ਇਸ ਤਰ੍ਹਾਂ ਦੇ ਲੱਗਦੇ ਨੇ ਜਿਸ ਤਰ੍ਹਾਂ ਨਾ ਕਾਲੀਆਂ ਮਿਰਚਾਂ ਹੁੰਦੀਆਂ। ਇਸ ਤਰ੍ਹਾਂ ਦੇ ਬੀਅ ਹੁੰਦੇ ਆ ਜੀ, ਜਿਸ ਤਰ੍ਹਾਂ ਕਾਲੀਆਂ ਮਿਰਚਾਂ ਹੈਗੀਆਂ ਨਾ, ਇਸ ਤਰ੍ਹਾਂ ਦੇ ਬੀਅ ਆ ਇਹਨਾਂ ਦੇ। ਤੇ ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਇੱਥੇ ਬੰਦ। ਤੇ ਘੰਟਾ ਪੂਰਾ ਲੱਗ ਗਿਆ ਫੁੱਲਾਂ ਦੀ ਕਟਾਈ ਕਰਨ ਵਾਸਤੇ, ਕੱਟਣ ਵਾਸਤੇ, ਟਾਹਣੀਆਂ ਕੱਟਣ ਵਾਸਤੇ। ਫਿਰ ਮਿਲਦੇ ਹਾਂ ਜੀ ਅਗਲੀ ਵੀਡੀਓ।